ਇਹ DIG Bhullar ਦੇ ਨਾਲ ਜੁੜੀ ਹੋਈ ਗੱਲ ਹੈ ਤੇ DIG Bhullar ਅਦਾਲਤ ਗਏ ਸੀਗੇ, ਕਹਿੰਦੇ ਸੀ ਅਧਿਕਾਰ ਖੇਤਰ ਭਾਈ ਮਾੜਾ ਚੈੱਕ ਕਰੋ ਵੀ ਅਧਿਕਾਰ ਖੇਤਰ ਤੋਂ ਬਾਹਰ ਆਏ ਫਿਰਦੇ ਨੇ। ਹੁਣ ਪੰਜਾਬ ਸਰਕਾਰ ਵੀ ਉੱਦਾਂ ਦੀ ਗੱਲ ਕਰ ਰਹੀ ਹੈ ਵੀ CBI ਦਾ ਅਧਿਕਾਰ ਖੇਤਰ ਸੀਗਾ ਕਿ ਸਾਡੀ ਵਿਜੀਲੈਂਸ ਜਾਣੀ ਚਾਹੀਦੀ ਸੀ। ਇਹ ਕੀ ਮਸਲਾ ਹੈ ਜੀ, ਇਹਨੂੰ ਵੀ ਥੋੜ੍ਹਾ ਜਿਹਾ ਸਪਸ਼ਟ ਕਰਕੇ ਸਾਂਝਾ ਕਰਿਓ ਸਾਡੇ ਨਾਲ।
ਦੇਖੋ, ਉਹਦੇ 'ਚ ਤਾਂ ਹੁਣ ਕਾਨੂੰਨੀ ਦਲੀਲਾਂ ਨੇ।
ਹੂੰ।
ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜੀ ਮਤਲਬ ਕਿ CBI ਆ, ਉਹਨੇ ਸੰਬੰਧਿਤ ਕੋਰਟ ਜਿੱਥੇ ਕੇਸ ਚੱਲ ਰਿਹਾ ਹੈ, ਜਿੱਥੇ ਭੁੱਲਰ ਨੂੰ ਪੇਸ਼ ਕੀਤਾ ਗਿਆ, ਰਿਮਾਂਡ ਹੋਇਆ, ਉੱਥੇ ਇਹੋ ਗੱਲ ਕਹੀ ਸੀ ਸਾਡਾ ਅਧਿਕਾਰ ਖੇਤਰ ਬਣਦਾ।
ਜੀ। ਹੂੰ।
ਇਹਨਾਂ ਨੇ ਅਧਿਕਾਰ ਖੇਤਰ ਨੂੰ ਚੈਲੰਜ ਕੀਤਾ। ਇਹ ਰੈਪੀਟੀਸ਼ਨ, ਹੁਣ ਜੇ ਆਪਾਂ ਇਹਨੂੰ ਫੇਰ ਦੁਬਾਰਾ ਖੋਲ੍ਹਣ ਬਹਿ ਜਾਈਏ ਕਿ ਜੀ ਉਹਨੇ ਆਹ ਗਰਾਊਂਡ ਦਿੱਤਾ, ਉਹਨੇ ਆਹ ਗਰਾਊਂਡ ਦਿੱਤਾ।
ਹਾਂਜੀ ਹਾਂਜੀ, ਉਹ ਲੰਬਾ ਹੋ ਜਾਣਾ ਕੰਮ।
ਪਰ CBI ਨੇ ਕੱਲ੍ਹ ਇੱਕ ਰੌਚਕ ਗੱਲ ਰੱਖੀ ਆ ਕਿ ਦੇਖੋ, ਕਾਲਾਂ ਦੀ ਜਿਹੜੀ ਇੰਟਰਸੈਪਟਿੰਗ ਹੋਈ ਆ, ਉਹ ਸਾਡੇ ਮਤਲਬ ਕਿ ਚੰਡੀਗੜ੍ਹ ਦੇ ਵਿੱਚ ਹੋਈ ਆ, ਜਿੱਥੋਂ ਹੋਇਆ ਇੰਟਰਸੈਪਟ ਕੀਤਾ ਮਤਲਬ ਕਿ ਚੀਜ਼ਾਂ ਨੂੰ, ਉਹ ਇੱਥੇ ਹੋਈਆਂ, ਉਹ ਪੰਜਾਬ ਦਾ ਅਧਿਕਾਰ ਖੇਤਰ ਨਹੀਂ ਹੈ।
ਹੂੰ।
ਉਹਨਾਂ ਨੇ ਲੌਜੀਕਲੀ ਇਹ ਗੱਲ ਐਸਟੈਬਲਿਸ਼ ਕਰਨ ਦੀ ਉੱਥੇ ਯਤਨਸ਼ੀਲਤਾ ਕੀਤੀ।
ਜੀ।
ਉਹਨੂੰ ਹੁਣ ਮੰਨਿਆ ਜਾਂਦਾ ਨਹੀਂ ਮੰਨਿਆ ਜਾਂਦਾ ਸੁਖਮ ਸਾਹਿਬ, ਉਹ ਤੇ ਕੋਰਟ ਜਾਣਦਾ ਹੈ ਨਾ।
ਜੀ।
ਪਰ ਕੋਰਟ ਨੇ ਪੰਜਾਬ ਨੇ ਜਿਸ ਤਰ੍ਹਾਂ ਜਾ ਕੇ ਦਿਖਾਇਆ ਕਿ ਨਹੀਂ ਨਹੀਂ ਜੀ, ਇਹਨਾਂ ਨੂੰ ਕੰਸੈਂਟ ਲੈਣਾ ਜ਼ਰੂਰੀ ਸੀ, ਇਹਨਾਂ ਨੇ ਇਹ ਕੰਮ ਜਿਹੜਾ ਉਹ ਅਧਿਕਾਰ ਖੇਤਰ ਤੋਂ ਬਾਹਰ ਰਹਿ ਕੇ ਕੀਤਾ, ਤਾਂ ਉੱਥੇ ਮਾਨਯੋਗ ਹਾਈ ਕੋਰਟ ਨੇ ਸਵਾਲ ਕੀਤਾ ਕਿ ਤੁਹਾਡੀ ਕਿਉਂ ਦਿਲਚਸਪੀ ਆਈ ਨਹੀਂ, ਵੀ ਤੁਸੀਂ ਵੀ ਦੱਸੋ।
ਹੂੰ। ਜੀ।
ਇਹ ਸ਼ਾਇਦ ਮੌਖਿਕ ਟਿੱਪਣੀ ਹੋਏਗੀ ਜਸਟਿਸ ਸਾਹਿਬ ਦੀ ਕਿ ਹਾਂ ਬਈ, ਤੁਹਾਡੀ ਰੁਚੀ ਕਿਉਂ ਹੈ ਭੁੱਲਰ 'ਚ ਨਹੀਂ? ਚਲੋ CBI ਜਾਂ ਜਿਹੜੀ ਸੰਬੰਧਿਤ ਧਿਰ ਆ ਡਿਫੈਂਸ ਵਾਲੀ, ਉਹਨਾਂ ਨੇ ਤੇ ਇੱਕ ਦੂਜੇ ਨਾਲ ਕਾਨੂੰਨੀ ਭੇੜ ਚ ਆਉਣਾ, ਵੀ ਤੁਸੀਂ ਦੱਸੋ ਤੁਹਾਨੂੰ ਕੀ ਹੈ।
ਹਾਂ ਬਿਲਕੁਲ। ਹੂੰ। ਜੀ।
ਤਾਂ ਇਹ ਤੋਂ ਸਾਫ਼ ਹੋ ਜਾਂਦਾ ਹੈ ਕਿ ਇੱਕ ਕਾਨੂੰਨੀ ਲੜਾਈ ਤਿੰਨ ਧਿਰੀ ਹੋ ਗਈ, ਪੰਜਾਬ ਸਰਕਾਰ, ਡਿਫੈਂਸ ਤੇ CBI।
ਭੁੱਲਰ। ਹਾਂਜੀ। ਹੂੰ।
ਹੁਣ ਦੋ ਧਿਰਾਂ ਲਗਭਗ ਇੱਕੋ ਸੁਰ 'ਚ ਹੈ।
ਜੀ।
ਪੰਜਾਬ ਸਰਕਾਰ ਕਿਉਂ ਹੈ ਮੈਨੂੰ ਨਹੀਂ ਪਤਾ, I don't know, ਪਰ ਰੌਚਕ ਹੈ ਨਾ ਵੀ ਮਾਮਲਾ, ਰੌਚਕ ਆ।
ਬਿਲਕੁਲ।
ਤਾਂ ਗੱਲ ਇਹ ਹੈ ਕਿ ਹੁਣ ਇਹ ਜਿਹੜੀਆਂ ਤਿੰਨ ਧਿਰਾਂ ਨੇ, ਉਹ ਦੋਵੇਂ ਧਿਰਾਂ ਇੱਕੋ ਜਿਹੀਆਂ ਹੋ ਜੂ ਹੁਣ ਇਹ ਨਿਬੇੜਾ, ਇੱਥੇ ਤਿੰਨ ਧਿਰਾਂ ਇੱਕੋ ਜਿਹੀਆਂ ਨੇ, ਤਾਂ ਹੁਣ ਦੇਖੋ ਨਿਬੇੜਾ ਕਿਹਦੇ ਹੱਕ 'ਚ ਹੁੰਦਾ।
ਤਿੰਨ ਧਿਰਾਂ ਹੋ ਗਈਆਂ।
ਪਰ ਮੈਂ ਵਾਰ-ਵਾਰ ਕਹਿਣਾ ਕਿ HS Bhullar ਦੀ ਜ਼ਿੰਦਗੀ ਇਸ ਫੈਸਲੇ ਤੇ ਟਿਕੀ ਹੈ, ਚਾਹੇ ਉਹ ਹਾਈ ਕੋਰਟ ਚੋਂ ਫਾਈਨਲ ਹੋ ਜਾਵੇ, ਚਾਹੇ ਸੁਪਰੀਮ ਕੋਰਟ ਚੋਂ ਹੋ ਜਾਵੇ, ਇੱਥੇ ਟਿਕੀ ਆ ਬਸ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਨਾ, ਮਤਲਬ ਕਿ ਭੁੱਲਰ ਸਮੇਤ ਪਰਿਵਾਰ ਹੈ ਜਿਹੜਾ, ਕਿਉਂਕਿ ਜ਼ਿੰਦਗੀ ਪ੍ਰਭਾਵਿਤ ਹੁੰਦੀ ਹੈ ਨਾ ਫੈਸਲਿਆਂ ਦੇ ਨਾਲ।
ਹੂੰ। ਜੀ। ਹੂੰ। ਬਿਲਕੁਲ ਜੀ।
ਆਪਾਂ ਕਹਿੰਦੇ ਹੁੰਦੇ ਨੇ ਕਿ ਇਨਸਾਨ ਕੁਝ ਵੀ ਨਹੀਂ ਬਣਾਇਆ ਕਾਹਦਾ, ਆਪਣੇ ਫੈਸਲਿਆਂ ਦਾ।
ਹੂੰ।
ਤੁਸੀਂ ਅੱਜ ਜੋ ਹੋ ਫੈਸਲਿਆਂ ਸਦਕਾ ਹੋ, ਜੋ 10 ਸਾਲ ਬਾਅਦ ਹੋਗੇ ਫੈਸਲਿਆਂ ਸਦਕਾ ਹੋਗੇ।
ਜੀ ਜੀ।
ਤੁਹਾਡੇ ਵੱਡੇ ਕੋਈ, ਤੁਸੀਂ ਯਾਦ ਕਰੋ ਕਿ ਉਹਨਾਂ ਨੇ ਕਿਤੇ ਜਾਇਦਾਦ ਕਿਸੇ ਟਿਕਾਣੇ ਤੇ ਲਈ ਹੋਊਗੀ, ਤਾਂ ਇੱਕ ਫੈਸਲਾ ਹੀ ਸੀ ਉਸ ਟਾਈਮ, ਪਰ ਟਿਕਾਣਾ ਬਾਅਦ ਚ ਬਣਿਆ ਹੋਊਗਾ ਕਿ ਉੱਥੋਂ ਹਾਈਵੇ ਲੰਘ ਗਿਆ ਨੇੜਿਓਂ।
ਫੈਸਲਾ ਹੀ ਸੀ ਬਿਲਕੁਲ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਇਹ ਫੈਸਲਾ ਹੈ ਜੋ HS Bhullar ਦੇ ਕੈਰੀਅਰ ਤੇ ਜ਼ਿੰਦਗੀ ਜਾਂ ਪਰਿਵਾਰਕ ਜ਼ਿੰਦਗੀ ਨੂੰ ਇੱਕ ਨਵਾਂ ਮੋੜਾ ਦੇ ਸਕਦਾ।
ਹੂੰ। ਹੂੰ।
ਜੇ ਤਾਂ ਗ੍ਰਿਫਤਾਰੀ ਡਿੱਗ ਪਈ ਤਾਂ ਸਮਝ ਲਓ ਮੁਕੱਦਮੇ 'ਚ ਕੱਖ ਵੀ ਨਹੀਂ, ਕੱਖ ਨਹੀਂ ਉਹ ਪੱਲੇ ਸਰਦੂਲ ਦੇ।
ਜੀ।
ਉਹਦੇ ਤੇ ਉਹ ਮਜ਼ਾਕੀਆ ਉਹ ਵਿਅੰਗ ਵੀ ਬਣਿਆ ਨਾ,
ਜੀ।
ਹੈ।
ਕੱਖ ਨਹੀਂ ਉਹ ਪੱਲੇ ਉਸਤਾਦ ਦੇ। ਤਾਂ ਤੇ ਜੇ ਉਹ ਸਟੈਬਲਿਸ਼ ਹੋ ਜਾਂਦੀ ਆ, ਹਾਈ ਕੋਰਟ ਦੇ ਵਿੱਚ ਸਟੈਬਲਿਸ਼ ਹੋ ਜਾਂਦੀ ਆ ਗ੍ਰਿਫਤਾਰੀ, ਜਾਇਜ਼ ਮੰਨੀ ਜਾਂਦੀ ਆ, ਫਿਰ ਸ਼ਾਇਦ ਅੱਪਰ ਕੋਰਟ ਮਤਲਬ ਕਿ ਸੁਪਰੀਮ ਕੋਰਟ 'ਚ ਚਲੇ ਜਾਓ, ਤਾਂ ਮੇਰੇ ਖਿਆਲ ਦੇ ਨਾਲ ਫਿਰ ਉੱਥੋਂ ਵੀ ਰਾਹਤ ਦੀ ਗੁੰਜਾਇਸ਼ ਘਟ ਜਾਏਗੀ।
ਹੂੰ। ਜੀ। ਹੂੰ। ਜੀ ਮਿੰਟੂ ਜੀ, ਜੀ ਜੀ। ਤੇ ਜਾਂਦੇ ਜਾਂਦੇ ਥੋੜ੍ਹੀਆਂ ਜਿਹੀਆਂ ਆਪਾਂ ਇੱਧਰ ਰਾਜਨੀਤੀ ਦੀਆਂ ਖੇਡਾਂ ਦੀ ਗੱਲ ਕਰ ਲਈਏ, ਇੱਕ ਥੋੜ੍ਹੀ ਜਾਣਕਾਰੀ ਦੇ ਦਿਓ ਵੀ ਗੁਜਰਾਤ ਦੇ ਵਿੱਚ ਹੁਣ ਕਾਮਨਵੈਲਥ ਖੇਡਾਂ ਹੋਣਗੀਆਂ 2030 ਦੇ ਵਿੱਚ, ਨੰਬਰ ਲੈ ਗਏ ਨੇ ਗੁਜਰਾਤ ਵਾਲੇ ਜੀ।
ਹਾਂਜੀ, ਇੱਕ ਨਾ ਮੁਕੱਦਰ ਸਿੰਘ ਐਨਕਾਊਂਟਰਾਂ ਦੇ ਮੁਤਲਕ ਕੋਟ ਕਰ ਰਹੇ ਆ ਕਿ ਬਲਤੇਜ ਪੰਨੂ ਕਹਿ ਰਹੇ ਨੇ ਕਿ ਅਸੀਂ ਗੈਂਗਸਟਰਾਂ ਨੂੰ ਟਿਕਟ ਨਹੀਂ ਦਿੰਦੇ, ਐਨਕਾਊਂਟਰ ਕਰਦੇ ਹਾਂ, ਬੜੇ ਅਗਰੈਸਿਵ ਸੀ। ਹੁਣ ਦੇਖੋ, ਹੁਣ ਪੱਤਰਕਾਰ ਨਹੀਂ ਬੋਲ ਰਿਹਾ, ਫਿਰ ਹੁਣ ਤਾਂ ਇੱਕ ਰਾਜਨੇਤਾ ਬੋਲ ਰਿਹਾ ਨਾ, ਰਾਜ ਕਰਦੀ ਧਿਰ ਦਾ ਨੇਤਾ ਬੋਲ ਰਿਹਾ ਨਾ।
ਜੀ। ਹੂੰ।
ਹੁਣ ਉਹ ਐਲਾਨੀਆ ਪੱਤਰਕਾਰ ਨਹੀਂ ਹੈ। ਪੱਤਰਕਾਰ ਜਿਹੜਾ ਉਹ ਕਦੇ ਵੀ ਇਸ ਤਰ੍ਹਾਂ ਮਤਲਬ ਕਿ ਜਦੋਂ ਉਹ ਪੱਤਰਕਾਰ ਹੁੰਦੇ ਬਲਤੇਜ ਪੰਨੂ ਹੋਰੀ, ਅੱਜ ਉਹ ਇਹ ਸ਼ਬਦ ਜਾਂ ਇਹ ਲਾਈਨ ਸ਼ਾਇਦ ਇਸਤੇਮਾਲ ਨਾ ਕਰਦੇ, ਜਾਂ ਉਹਨਾਂ ਦੀ ਸ਼ਬਦ ਚੋਣ ਜਿਹੜੀ ਆ ਬੜੀ ਵੱਖਰੀ ਕਿਸਮ ਦੀ ਹੁੰਦੀ।
ਜੀ। ਹੂੰ।
ਤਾਂ ਗੱਲ ਇਹ ਆ ਕਿ ਹੁਣ ਉਹ ਨੇਤਾ ਨੇ, ਪਾਰਟੀ ਦੇ ਕਹਿ ਲਓ ਕਿ ਮੀਡੀਆ ਹੈੱਡ ਨੇ, ਜਨਰਲ ਸੈਕਟਰੀ ਹੈ, ਤਾਂ ਭਾਈ ਹੁਣ ਤਾਂ ਫਿਰ ਤੁਹਾਨੂੰ ਪਤਾ ਹੀ ਉਹਨਾਂ ਨੇ ਹਰ ਗੱਲ ਤੇ ਡਿਫੈਂਡ ਕਰਨਾ, ਐਗਰੈਸ਼ਨ ਵੀ ਦਿਖਾਉਣਾ ਹੈ।
ਜੀ। ਜੀ।
ਠੀਕ ਹੈ ਜੀ।
ਹੁਣ ਨਹੀਂ ਬੋਲਣਗੇ ਤਾਂ ਫਿਰ ਕਦੋਂ ਬੋਲਣਗੇ, ਹੁਣ ਤੇ ਮੌਕਾ ਹੈ ਜੀ।
ਹਾਂਜੀ ਹਾਂਜੀ।
ਕਾਮਨਵੈਲਥ ਗੇਮਸ।
ਪਰ ਐਨਕਾਊਂਟਰਾਂ ਦੀ ਗੱਲ ਇਹ ਹੁੰਦੀ ਆ ਨਾ ਕਿ ਤੁਸੀਂ ਦੇਖੋ ਯੋਗੀ ਰਾਜ ਦੇ ਐਨਕਾਊਂਟਰ ਜਿਹੜੇ ਆ ਮਨੁੱਖੀ ਅਧਿਕਾਰ ਕਮਿਸ਼ਨ 'ਚ ਕਿੰਨੇ ਗਏ ਆ। ਐਨਕਾਊਂਟਰ ਜਿਹੜੇ ਆ ਉਹ ਠੀਕ ਆ, ਮੈਂ ਜਿਵੇਂ ਕਿਹਾ ਕਿ ਕੁਛ ਹੱਦ ਤੱਕ ਜਾਇਜ਼ ਵੀ ਹੁੰਦੇ ਆ, ਕਿਉਂਕਿ ਹੁਣ ਪੁਲਿਸ ਵਾਲਾ ਵੀ ਤਾਂ ਬੰਦਾ ਹੈ ਨਾ, ਜੇ ਸਾਹਮਣੇ ਉਹਦੇ ਮਰਨ ਦਾ ਖਤਰਾ ਤਾਂ ਕੀ ਕਰੂਗਾ?
ਹੂੰ। ਜੀ। ਕੀ ਕਰੂਗਾ, ਬਿਲਕੁਲ।
ਤੇ ਬਾਹਰਲੇ ਤਾਂ ਵੇਖ ਲਓ, ਅਮਰੀਕਾ ਅਮਰੂਕਾ ਵਾਲੇ ਤਾਂ ਨਾਲ ਦੀ ਨਾਲ ਹੀ ਠੋਕ ਦਿੰਦੇ ਆ।
ਜੀ ਜੀ।
ਤੁਸੀਂ ਮਾੜਾ ਜਿਹਾ ਟੱਚ ਕਰੋ ਸਹੀ ਉਹਨਾਂ ਨੂੰ, ਤਾਂ ਨਾਲ ਦੀ ਨਾਲ ਥੱਲੇ ਬੰਦਾ ਐ ਜਿਵੇਂ ਪੱਕੇ ਅੰਬ ਨਹੀਂ ਡਿੱਗਦਾ ਰੁੱਖ ਤੋਂ, ਐਂ ਸੁੱਟ ਦਿੰਦੇ ਆ ਉਹ ਮਾਰ ਕੇ।
ਹੂੰ। ਹੂੰ।
ਤਾਂ ਗੱਲ ਇਹ ਆ ਕਿ ਪਰ ਐਨਕਾਊਂਟਰ ਵੀ ਅਰਾਜਕਤਾ ਹੀ ਆ, ਉਹ ਵੀ ਅਰਾਜਕਤਾ ਹੀ ਆ, ਉਹ ਵੀ ਕੋਈ ਆਪਾਂ ਕੀ ਕਹਿੰਦੇ ਆ ਯਾਰ, ਮਾਹੌਲ ਜਿਹੜਾ ਵਧੀਆ ਹੋਵੇ,
ਜੀ। ਹੂੰ। ਹੂੰ, ਹਿੰਸਕ ਮਾਹੌਲ ਜਿਹੜਾ ਬਣਦਾ ਉਹਦੇ ਨਾਲ ਵੀ।
ਹਾਂ ਜੀਓ ਔਰ ਜੀਨੇ ਦੋ, ਤਾਂ ਇਹ ਵੀ ਅਰਾਜਕਤਾ ਹੀ ਹੁੰਦੀ ਹੈ।
ਹੂੰ।
ਐਨਕਾਊਂਟਰਾਂ ਦਾ ਦੌਰ ਅਸੀਂ ਦੇਖ ਚੁੱਕੇ ਹਾਂ ਤੇ ਹੁਣ ਆਪਾਂ ਫੈਸਲੇ ਵੀ ਪੜ੍ਹਦੇ ਹਾਂ ਕਿ ਕਈ ਵਾਰ ਫਿਰ ਮਤਲਬ ਕਿ ਠੀਕ ਆ, ਕੁਝ ਬੰਦਿਆਂ ਦੇ ਐਨਕਾਊਂਟਰ ਤੋਂ ਸਿਵਾ ਕੋਈ ਚਾਰਾ ਨਹੀਂ ਬਚਦਾ, ਪਰ ਕਈ ਵਾਰ ਐਨਕਾਊਂਟਰਾਂ ਤੇ ਜੇ ਤੁਸੀਂ ਇਨਾਮ ਸ਼ਨਾਮ ਰੱਖੋਗੇ, ਕੁਝ ਅਫਸਰਾਂ ਨੂੰ ਜ਼ਿਆਦਾ ਤੁਸੀਂ ਬਈ ਵੁੱਕਤ ਦੇਵੋਗੇ, ਤਾਂ ਕਹਾਣੀ ਦੂਜੇ ਪਾਸੇ ਵੀ ਚੱਲ ਪੈਂਦੀ ਹੁੰਦੀ ਹੈ।
ਹੂੰ। ਜੀ। ਬਿਲਕੁਲ ਬਿਲਕੁਲ।